ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਧੌਲਾ ਵਾਸੀਆਂ ਵੱਲੋਂ ਲਿਖੀ ਇੱਕ ਚਿੱਠੀ ਨੇ ਹਿਲਾ ਕੇ ਰੱਖ ਦਿੱਤਾ ਹੈ। ਦਰਅਸਲ ਸ਼੍ਰੀ ਮੁਕਤਸਰ ਸਾਹਿਬ ਦਾ ਸਿਵਲ ਪ੍ਰਸ਼ਾਸਨ ਤੇ ਪਿੰਡ ਵਾਸੀਆਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਦਾ ਧੰਨਵਾਦ ਕੀਤਾ ਗਿਆ। ਗਿੱਦੜਬਾਹਾ ਦੇ ਵਿੱਚ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਧੌਲਾ ਦੇ ਗੁਰਸੇਵਕ ਸਿੰਘ ਦਾ ਕਹਿਣਾ ਹੈ ਕਿ ਪਿੰਡ ਵਾਸੀਆਂ ਦੇ ਵੱਲੋਂ ਇੱਕ ਚਿੱਠੀ ਪੀਣ ਵਾਲੇ ਪਾਣੀ ਯਾਨੀ ਕਿ ਪਾਣੀ ਦੇ ਵਾਟਰ ਵਰਕਸ ਦੀ ਖਸਤਾ ਹਾਲਤ ਤੇ ਸੀਵਰੇਜ ਸੰਬੰਧੀ ਪੰਜਾਬ ਦੇ ਮੁੱਖ ਮੰਤਰੀ ਨੂੰ ਪਾਈ ਗਈ ਸੀ, ਜਿਸ ਤੇ ਕਾਰਵਾਈ ਕਰਦਿਆਂ ਸੀਐਮ ਸਾਹਿਬ ਨੇ ਪੰਜ ਦਿਨਾਂ ਦੇ ਵਿੱਚ ਚਿੱਠੀ ਤੇ ਕਾਰਵਾਈ ਕੀਤੀ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਸਿਵਲ ਪ੍ਰਸ਼ਾਸਨ ਨੂੰ ਉਹਨਾਂ ਦੇ ਪਿੰਡ ਭੇਜਿਆ ਤੇ ਖੁਦ ਆ ਕੇ ਮੌਕਾ ਵੇਖਿਆ ਤੇ ਉਹਨਾਂ ਕਿਹਾ ਕਿ ਅਸੀਂ ਚਿੱਠੀ ਦੇ ਵਿੱਚ ਲਿਖਿਆ ਸੀ ਕਿ ਅਸੀਂ ਸਮੂਹ ਨਗਰ ਨਿਵਾਸੀ ਪਿੰਡ ਧੌਲਾ ਤੋਂ ਆ, ਜੋ ਕਿ ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਪੈਂਦਾ ਹੈ ਤੇ ਉਹਨਾਂ ਦੇ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ ਹੈ, ਧਰਤੀ ਹੇਠਲਾ ਪਾਣੀ ਹੁਣ ਪੀਣ ਯੋਗ ਨਹੀਂ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦਾ ਪਾਣੀ ਪੀਣ ਦੇ ਨਾਲ ਉਹਨਾਂ ਨੂੰ ਕਈ ਬਿਮਾਰੀਆਂ ਘੇਰ ਰਹੀਆਂ ਨੇ, ਕਾਲਾ ਪੀਲੀਆ ਵੀ ਹੋ ਰਿਹਾ, ਜਿਸ ਤੋਂ ਬਾਅਦ ਕਿ ਇਸ ਮਾਮਲੇ ਨੂੰ ਜਦ ਚੁੱਕਿਆ ਜਾਂਦਾ ਹੈ ਤਾਂ ਸੀਐਮ ਸਾਹਿਬ ਦੇ ਵੱਲੋਂ ਇਸ ਤੇ ਕਾਰਵਾਈ ਕੀਤੀ ਗਈ ਹੈ। ਦਰਅਸਲ ਸੀਵਰੇਜ ਸਮੱਸਿਆ ਨੂੰ ਲੈ ਕੇ ਵੀ ਇਹਨਾਂ ਦੇ ਵੱਲੋਂ ਲਿਖਿਆ ਜਾਂਦਾ ਹੈ ਕਿ ਪਿੰਡ ਧੌਲਾ ਦੇ ਵਿੱਚ ਸੀਵਰੇਜ ਪਿਆ ਤਾਂ ਹੋਇਆ, ਪਰ ਉਸ ਦੀ ਹਾਲਤ ਬਹੁਤ ਖਸਤਾ ਹੈ। ਸੜਕ ਤੇ ਤੇ ਸੜਕ ਤੇ ਖੜੇ ਗੰਦੇ ਪਾਣੀ ਦੇ ਨਾਲ ਆਉਣ ਜਾਣ ਦੇ ਵਿੱਚ ਕਾਫੀ ਸਮੱਸਿਆ ਆਉਂਦੀ ਹੈ, ਜਿਸ ਕਰਕੇ ਸਮੂਹ ਨਗਰ ਵਾਸੀਆਂ ਨੇ ਅਪੀਲ ਕੀਤੀ ਸੀ ਕਿ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆ ਪਿੰਡ ਧੌਲਾ ਵਿਖੇ ਏਡੀਸੀ ਸਾਹਿਬ ਵੀ ਪਹੁੰਚੇ ਨੇ, ਜਿਨ੍ਹਾਂ ਨੇ ਪਿੰਡ ਦੇ ਵਿੱਚ ਮਸਲਿਆਂ ਨੂੰ ਹੱਲ ਕਰਨ ਦਾ ਭਰੋਸਾ ਵੀ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਤੁਹਾਡੀ ਇਹ ਸਮੱਸਿਆ ਜਲਦ ਤੋਂ ਜਲਦ ਹੱਲ ਕਰ ਦਿੱਤੀ ਜਾਵੇਗੀ। ਇਸ ਮੌਕੇ ਪਿੰਡ ਵਾਸੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਦਾ ਧੰਨਵਾਦ ਕੀਤਾ।
ਇਹ ਤਾਂ ਜੀ ਦੇਖੋ, ਸਿਹਰਾ ਜਿਹੜਾ ਹੈਗਾ ਜੀ, ਪਹਿਲਾਂ ਅਸੀਂ ਸੀਐਮ ਭਗਵੰਤ ਮਾਨ ਜੀ ਉਹਨਾਂ ਨੂੰ ਅਸੀਂ ਇੱਕ ਚਿੱਠੀ ਰਾਹੀਂ ਇਸ ਮੰਗਾਂ ਰਾਹੀਂ ਜਿਹੜਾ ਹੈਗਾ ਉਹਨਾਂ ਨੂੰ ਜਾਣੂ ਕਰਵਾਇਆ ਤੇ ਉਹਨਾਂ ਨੇ ਇਹ ਚਿੱਠੀ ਦੇ ਐਕਸ਼ਨ ਲੈਂਦੇ ਹੋਇਆਂ ਉਹਨਾਂ ਨੇ ਕੱਲ ਐਕਸੀਅਨ ਸਾਹਿਬ ਨੂੰ ਤੇ ਨਾਲ ਹੀ ਵਾਟਰ ਵਰਕਸ ਦੇ ਜਿਹੜੇ ਜੇਈ ਆ ਉਹਨਾਂ ਨੂੰ ਕੱਲ ਪਿੰਡ ਦੇ ਵਿੱਚ ਭੇਜਿਆ ਸੀ ਕਿ ਵੀ ਤੁਸੀਂ ਬਣਦਾ ਜਿਹੜਾ ਉਹ ਮੌਕਾ ਦੇਖ ਕੇ ਆਓ। ਤੇ ਉਹਨਾਂ ਨੂੰ ਅਸੀਂ ਜਿਹੜਾ ਮੌਕਾ ਦਿਖਾਇਆ ਵਾਟਰ ਵਰਕਸ ਦਾ ਵੀ ਕਿਸ ਤਰ੍ਹਾਂ ਜਿਹੜਾ ਵਾਟਰ ਵਰਕਸ ਦਾ ਤਲਾਬ ਹੈ ਉਹਦੀ ਹਾਲਤ ਬਹੁਤ ਖਸਤਾ ਹੈ ਤੇ ਟੁੱਟਿਆ ਹੋਇਆ, ਨਾ ਉਹ ਕੋਈ ਉਹਦੇ ਵਿੱਚ ਘੱਗਰ ਪਾਇਆ ਗਿਆ, ਨਾ ਕੋਈ ਉਹਦੇ ਕ- ਵਿੱਚ ਫਟਕੜੀ ਪਾਈ ਗਈ ਹੈ, ਜਿਸ ਨਾਲ ਕਿ ਪਾਣੀ ਹੈ ਜਿਹੜਾ ਉਹ ਫਿਲਟਰ ਹੋ ਕੇ ਪਿੰਡਾਂ ਪਿੰਡ ਵਾਲੇ ਲੋਕਾਂ ਤੱਕ ਪਹੁੰਚ ਸਕੇ। ਤੋਂ ਪੀਣ ਵਾਲੇ ਪਾਣੀ ਦਾ ਸਾਡੇ ਪਿੰਡ ਦੌਲਾ ਦੇ ਵਿੱਚ ਕੋਈ ਪ੍ਰਬੰਧ ਨਹੀਂ ਹੈ। ਬਹੁਤ ਹੀ ਜ਼ਿਆਦਾ ਘਟੀਆ ਪਾਣੀ ਹੈ ਥੱਲੇ ਦਾ ਵੀ, ਕਿਉਂਕਿ ਹਰ ਘਰੇ ਤੁਹਾਨੂੰ ਕਾਲੇ ਪੀਲੀਏ ਤੇ ਕੈਂਸਰ ਦੇ ਮਰੀਜ਼ ਮਿਲ ਜਾਣਗੇ। ਬਹੁਤ ਜ਼ਿਆਦਾ ਕਾਲਾ ਪੀਲੀਆ ਸਾਡੇ ਪਿੰਡ ਵਿੱਚ ਫੈਲਿਆ ਹੋਇਆ, ਤਾਂ ਇਹ ਸਾਰਾ ਪਾਣੀ ਦੀ ਵਜ੍ਹਾ ਨਾਲ ਹੈ। ਤੇ ਉਸ ਤੋਂ ਬਾਅਦ ਆਉਂਦਾ ਸਾਡੇ ਪਿੰਡ ਇੱਕ ਸੀਵਰੇਜ ਹੈ, ਜੋ ਸੀਵਰੇਜ ਪਿਆ ਸੀ, ਸੀਵਰੇਜ ਦੀ ਲੀਕੇਜ ਬਹੁਤ ਹੈ। ਉਹ ਲੀਕੇਜ ਨੂੰ ਲੈ ਕੇ ਅਸੀਂ ਉਹ ਵੀ ਚਿੱਠੀ ਹੈ ਜਿਹੜੀ ਉਹ ਸੀਐਮ ਸਾਹਿਬ ਤੱਕ ਪਹੁੰਚਾਈ ਸੀਗੀ ਤੇ ਉਹਨਾਂ ਨੇ ਐਕਸ਼ਨ ਲੈਂਦਾ ਹੋਇਆ ਕੱਲ ਅਸੀਂ ਜਿਹੜਾ ਸੀਵਰੇਜ ਦਾ ਜੋ ਪਾਣੀ ਹੈ, ਜੋ ਵਾਟਰ ਵਰਕਸ ਦਾ ਪਾਣੀ ਹੈ, ਉਹ ਮਿਕਸ ਹੋ ਕੇ ਲੋਕਾਂ ਦੇ ਘਰਾਂ ਤੱਕ ਪਹੁੰਚਦਾ ਸੀਗਾ। ਤਾਂ ਕੱਲ ਉਹਨਾਂ ਨੂੰ ਇਹ ਮੌਕਾ ਦਿਖਾਏ ਆ ਵੀ ਕਿੱਥੇ ਕਿੱਥੇ ਲੀਕੇਜ ਹੋ ਰਹੀ ਹੈ, ਕਿੱਥੇ ਕਿੱਥੇ ਇਹ ਸਮੱਸਿਆਵਾਂ ਹੈਗੀਆਂ, ਇਹ ਸਾਰਾ ਜਾਣੂਕਾਰ ਕਰਵਾ ਕੇ ਸੋ ਅੱਜ ਜੋ ਅਸੀਂ ਦ- ਅੱਜ ਗਿਆਰਾਂ ਤਰੀਕ ਨੂੰ ਸਾਡੇ ਏਡੀਸੀ ਸਾਹਿਬ ਵੀ ਸਾਡੇ ਪਿੰਡ ਆਏ ਸੀਗੇ। ਅੱਜ ਉਹਨਾਂ ਨੂੰ ਅਸੀਂ ਇੱਕ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਰੱਖਿਆ, ਇਹਨਾਂ ਸਮੱਸਿਆ ਦੇ ਨਾਲ ਹੀ ਇੱਕ ਮੇਲ ਜੋਲ ਖਾਂਦਾ ਜਿਹੜਾ ਉਹਨਾਂ ਨੂੰ ਇੱਕ ਪੱਤਰ ਦਿੱਤਾ ਹੈ ਤੇ ਉਮੀਦ ਕਰਦੇ ਹਾਂ ਕਿ ਇਹ ਜਿਹੜੀਆਂ ਸਮੱਸਿਆਵਾਂ ਪਿੰਡ ਦੇ ਸਾਂਝੀਆਂ ਸਮੱਸਿਆਵਾਂ, ਇਹ ਜਿਹੜਾ ਹੈਗਾ ਜਲਦ ਤੋਂ ਜਲਦ ਪੂਰੀਆਂ ਹੋਣਗੀਆਂ ਤੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਆ ਜਿਹੜਾ ਉਹ ਜਲਦ ਤੋਂ ਜਲਦ ਕੀਤਾ ਜਾਊਗਾ।
ਤੁਹਾਨੂੰ ਲੱਗਦਾ ਹੈ ਭਗਵੰਤ ਮਾਨ ਸਰਕਾਰ ਵੱਲੋਂ ਜਿਹੜੀ ਹੈਗੀ ਹੈ ਸੁਣਵਾਈ ਹੋਈ ਹੈ ਚਿੱਠੀ ਤੇ?
ਦੇਖੋ ਜੀ, ਮੈਨੂੰ ਇਹਨੂੰ ਪੰਜ ਦਿਨ ਹੋਏ ਸੀ ਚਿੱਠੀ ਪਾਈ ਨੂੰ ਤੇ ਪੰਜਵੇਂ ਦਿਨ ਇਸ ਤੇ ਕਾਰਵਾਈ ਹੋ ਗਈ ਆ। ਪੰਜਵੇਂ ਦਿਨ ਸਾਡੇ ਅਫਸਰ ਪਿੰਡ ਜਿਹੜੇ ਸਾਰੇ ਪਹੁੰਚ ਚੁੱਕੇ ਸੀ। ਸਾਰਿਆਂ ਨੇ ਜਿਹੜਾ ਹੈਗਾ ਦੇਖੋ ਮੁਆਇਨਾ ਕੀਤਾ ਵੀ ਕਿਸ ਤਰ੍ਹਾਂ ਦਾ ਸਿਸਟਮ ਆ ਉੱਥੇ, ਕੀ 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 ਜਿਹੜੀਆਂ ਕਮੀਆਂ ਆਈਆਂ ਉਹਨਾਂ ਨੂੰ ਦੂਰ ਕੀਤਾ ਜਾਵੇ। ਉਹਨਾਂ ਨੇ ਕੱਲ ਸਾਨੂੰ ਉਮੀਦ ਦਵਾਈ ਆ ਕਿ ਇਹ ਜਿਹੜਾ ਤੁਹਾਡਾ ਸਿਸਟਮ ਹੈ, ਜਿਹੜਾ ਵਾਟਰ ਬਾਕਸ ਦਾ ਸ- ਅ, ਜਿਹੜਾ ਹੈਗਾ ਖਸਤਾ ਹਾਲਤ ਹੈ ਜਿਹੜੀ ਤਲਾਬ ਦੀ ਹੈ ਜਾਂ ਤੁਹਾਡੇ ਡਿੱਗੀਆਂ ਹੋਈਆਂ ਜਿਹੜੀਆਂ ਪਾਈਪਲਾਈਨ ਆ ਜਿਹੜੀ ਪਈ ਹੋਈ ਹੈ, ਜਿਹੜਾ ਮਿਕਸ ਪਾਣੀ ਆਉਂਦਾ ਸੀਵਰੇਜ ਦਾ, ਉਹਨਾਂ ਨੂੰ ਉਹਨਾਂ ਦਾ ਜਿਹੜਾ ਐਸਟੀਮੇਟ ਲੈ ਕੇ ਆ ਉਹ ਤਾਂ ਤੱਕ ਜਿਹੜਾ ਹੈਗਾ ਪਹੁੰਚਦਾ ਕਰ ਦਿੱਤਾ ਗਿਆ। ਤੇ ਉਹ ਕਹਿੰਦੇ ਜਦੋਂ ਵੀ ਸਾਡੇ ਕੋਲੇ ਇਹ ਡੀਸੀ ਸਾਹਿਬ ਕੋਲੇ ਕੋਈ ਫੰਡ ਆਊਗਾ ਰੂਰਲ ਏਰੀਏ ਦਾ ਤਾਂ ਉਹ ਅਸੀਂ ਪਿੰਡ ਦੇ ਉੱਤੇ ਲਗਾਵਾਂਗੇ ਤੇ ਨਾਲ ਹੀ ਅ, ਜਿਹੜੇ ਹੈਗੇ ਅਸੀਂ ਸੀਵਰੇਜ ਦਾ ਜਿਹੜਾ ਪ੍ਰਬੰਧ ਹੈ ਉਹਨੂੰ ਅਸੀਂ ਚਲਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰਾਂਗੇ। ਦੇਖੋ ਜੀ, ਸਰਕਾਰ ਦੇ ਕੰਮ ਨੂੰ ਤਾਂ ਅਸੀਂ ਇਹ ਦੇਖਦੇ ਹਾਂ ਵੀ ਅੱਜ ਜਿਹੜੀ ਅਸੀਂ ਐਪਲੀਕੇਸ਼ਨ ਇੱਕ ਪਾਈ ਸੀਗੀ ਆਪਦੇ ਲੈਵਲ ਤੇ, ਛੋਟੇ ਜਿਹੇ ਲੈਵਲ ਤੇ ਇੱਕ ਆਮ ਬੰਦੇ ਨੇ, ਗੁਰਸੇਵਕ ਸਿੰਘ ਦੌਲਾ, ਉਹਨਾਂ ਨੂੰ ਮੈਂ ਸਪਸ਼ਟ ਗੱਲਾਂ ਕਹੀਆਂ ਸੀਗੀਆਂ ਕਿ ਵੀ ਸਾਡੇ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈ, ਘਰ ਘਰ ਦੇ ਵਿੱਚ ਕੈਂਸਰ ਮਰੀਜ਼ ਤੇ ਕਾਲੇ ਪੀਲੀਏ ਦੇ ਮਰੀਜ਼ ਹੈ। ਸੋ ਸੀਵਰੇਜ ਦਾ ਪਾਣੀ ਹੈ ਸਾਡੇ ਉਹ ਮਿਕਸ ਹੋ ਕੇ ਘਰਾਂ ਤੱਕ ਪਹੁੰਚ ਰਿਹਾ ਤੇ ਜਿਸ ਨਾਲ ਕਿ ਕਾਫੀ ਬਿਮਾਰੀਆਂ ਨੇ ਸਾਡੇ ਪਿੰਡ ਵਾਲਿਆਂ ਨੂੰ ਆਪਣੀ ਪਕੜ ਵਿੱਚ ਲੈ ਰਿਹਾ। ਤੋ ਅਸੀਂ ਚਿੱਠੀ ਨੂੰ ਦੇਖਦੇ ਹੋਏ ਅ, ਸਾਡੇ ਸੀਐਮ ਭਗਵੰਤ ਮਾਨ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੰਜ ਦਿਨਾਂ ਦੇ ਵਿੱਚ ਵਿੱਚ ਹੀ ਸਾਡੇ ਪਿੰਡ ਦਾ ਜਿਹੜਾ ਹੈਗਾ ਮੁਆਇਨਾ ਕੀਤਾ ਤੇ ਇੱਥੋਂ ਤੱਕ ਅਜੇ ਕਿ ਜਿਹੜੇ ਅਫਸਰ ਆ ਉਹ ਪਹੁੰਚੇ ਆ ਤੇ ਉਹਨਾਂ ਨੇ ਮੁਆਇਨਾ ਕਰਕੇ ਇਹਦਾ ਜੋ ਐਸਟੀਮੇਟ ਆ ਉਹ ਉੱਥੋਂ ਤੱਕ ਪਹੁੰਚਦਾ ਕਰ ਦਿੱਤਾ।